ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜ਼ੀ ਸੂਈ ਆ ਤੇ ਦੋ ਗੱਭਣਾਂ ਨੇ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਵੀਰੇ।
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਸਾਗਰ ਆ, ਪਿੰਡ ਭਾਈ ਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਨੇੜੇ ਪਿੰਡ ਬਾਈ?
ਨੇੜੇ ਰਾਮਪੁਰਾ ਸ਼ਹਿਰ ਆ, ਇੱਧਰੋਂ ਸਲਾਪੁਰ ਆ ਜਾਂਦਾ ਵੀਰੇ, ਵਿਚਾਲੇ ਪਿੰਡ ਆਪਣਾ।
ਮੋਬਾਈਲ ਨੰਬਰ ਬੋਲ।
90 ਤੋਂ 39 76052।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੜਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਵੀਰੇ ਰਾਤ, ਜੇਰ ਜੂਰ ਸਾਰੇ ਕਾਸੇ ਦੀ ਕੰਪਲੀਟ ਆ।
ਓਕੇ,
ਹਾਂ, ਮਗਰ ਬੱਚਾ ਇਹਦੇ ਪਲੂਨ ਦਾ 17 ਕਿਲੋ ਮਾਲਕਾਂ ਦੇ ਦੱਸਣ ਮੁਤਾਬਕ ਦੁੱਧ ਦਿੱਤਾ ਹੋਇਆ ਬਈ, ਕੱਦ ਵਾਲੀ ਆ, ਛੋਟੀ ਨਹੀਂ।
ਠੀਕ ਆ। ਹੂੰ ਹੂੰ
ਥੋੜਾ ਜਿਹਾ ਜਰਸੀ ਚ ਪੈਂਦੀ ਆ, ਥੋੜਾ ਜਿਹਾ ਕ੍ਰਾਸ ਪਾਣਾ ਵਾ। ਠੰਡੀ ਸੀਲ ਬਹੁਤ ਆ ਲੈ।
ਹਾਂ, ਠੀਕ ਆ ਬਾਈ।
ਆ ਥੋੜੀਆਂ ਭਲਾਂ ਜਿਹੀਆਂ ਦਾ ਜ਼ਰੂਰ ਆ ਬੱਚੀ ਦੇ ਜੇਕਰ ਗਾਵਾਂ।
ਜਿਵੇਂ ਜਿਵੇਂ
4 ਕਿਲੋ ਬੋਲਾ ਕੱਢਤਾ ਜੀ ਡਾਕਟਰ ਆਪਾਂ ਤੜਕੇ।
ਠੀਕ ਆ।
ਥਣ ਥੁਣ ਦਿਖਾ ਦੇ ਮੁੱਠੀ ਵਾਲਾ ਲੈ।
ਲੈ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਪੂਰੇ ਵਿੱਚ ਜੇ ਥਣ, ਠੰਡੀ ਸੀਲ ਆ, ਸੂਈ ਸਵਾਈ ਆ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂਗਾ।
ਠੰਡੀ ਸੀਲ ਦਾ ਅੰਤ ਕੋਈ ਨਹੀਂਗਾ, ਠੰਡੀ ਸੀਲ ਤਾਂ ਇੰਨੀ ਆਈ ਬਹਿ ਜਾ, ਕੁਛ ਨਹੀਂ ਕਹਿੰਦੀ ਵਿਚਾਰੀ ਲੈ। ਲੈ ਆਏ ਨਹੀਂ ਚੱਕਰ, ਠੰਡੀ ਠੰਡੀ ਬਥੇਰੀ ਆ।
ਬਾਕੀ ਤੋਰਾ ਵਗੈਰਾ ਦਿਖਾਉਂਦੇ ਆ। ਜਰਸੀ ਬਰੀਡ ਆ, ਗਰਮੀ ਦਾ ਮੌਸਮ ਆ ਰਿਹਾ, ਗਰਮੀ 'ਚ ਫੁੱਲ ਕਾਮਯਾਬ ਹੋਊ, ਫੈਂਟ ਫੂੰਡ ਕਰਮ ਵਾਲੀ ਫੁੱਲ।
ਥਾਂ ਥੂਣ ਤਾਂ ਡਾਕਟਰ ਮੁੱਠੀ ਵਾਲਾ ਚਾਰੇ, ਐ ਨਹੀਂ ਗੱਲ, ਮਾੜਾ ਜਿਹਾ ਭਲਾ ਪਾ ਗਈ ਬੱਚੀ ਫਿਰ ਉਹ ਨਹੀਂ ਕੋਈ ਗੱਲ, ਸੋਹਣੀ ਸੁਨੱਖੀ ਬਹੁਤ ਆ।
ਹਾਂ, ਠੀਕ ਆ। ਤੋਰਾ ਚੈੱਕ ਕਰ ਲਓ, ਕੱਦ ਚੰਗਾ, ਬਰੀਡ ਚੰਗੀ ਆ, ਚਮਕ ਚੰਗੀ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਠੰਡੀ ਸੀਲ ਤਾਂ ਇੰਨੀ ਆ ਡਾਕਟਰ, ਐ ਨਹੀਂ ਬੱਚੇ ਦਾ ਕਰਦੀ ਆ ਵੀ ਇੱਥੇ ਬਹਿ ਜਾ, ਕੋਈ ਚੱਕਰ ਹੀ ਨਹੀਂ ਐ ਲੈ।
ਥੋੜਾ ਬੱਚੇ ਦਾ ਜ਼ਰੂਰ ਕਰਦੀ ਲੈ, ਵਿਹੜੇ ਦੇ ਵਿਚਾਲੇ ਖੜਾ ਲਈ ਬਾਈ ਨੇ, ਮੌਜ ਨਾਲ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਫੇਸ ਬੜਾ ਪਿਆਰਾ ਹਨਾ,
ਐ ਨਹੀਂ ਕੋਈ ਚੱਕਰ ਵੀ ਲੱਤਾਂ ਮਾਰੂਗੀ, ਮੂੰਹ ਮਾ ਬਹੁਤ ਸੋਹਣਾ ਲੈ। ਹਾਂ, ਇਹ ਬੱਚੇ ਦਾ ਕਰਦੀ ਤਾਈ ਸੂਈ ਕਰਕੇ।
ਚਮਕ ਤੇ ਬਰੀਕੀ ਫੁੱਲ ਆ ਬਾਈ ਬੈਠ ਤੇ।
ਬਾਈ 17 18 ਕਿਲੋ ਖੁੱਲਾ ਦੁੱਧ ਦੇ ਦੂਗੀ, ਮੱਝਾਂ ਵਰਗਾ ਜਮਾਂ।
ਠੀਕ ਆ।
ਬਾਕੀ ਵਾਲੇ ਦੀ ਸੇਵਾ ਹਨਾ, ਜੇ ਆਪਣੇ ਕੋਲੇ ਹੋਵੇ ਆਪਾਂ ਤਾਂ ਇੰਨਾ ਚੋਲਾਂਗੇ, ਬਾਕੀ ਵਾਲੇ ਦੀ ਸੇਵਾ ਜਿੰਨਾ ਮਰਜ਼ੀ ਚੋਲੇ, ਜਿਹਨੇ ਰੁਪਈਏ ਲਾਉਣੇ ਆ ਸਮਝ ਨਾਲ ਲੈਣੀ ਆ, ਆਪਾਂ ਐਵੇਂ ਕਹੀਏ ਅੱਗੇ।
ਹਾਂਜੀ। ਹੂੰ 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 ਸਹੀ ਗੱਲ ਆ ਬਾਈ। ਤੇ ਲੈ ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਨਾਲਾਂ ਨੂੜਾਂ ਥਣ ਥੁਣ 4 ਕਿਲੋ ਐ ਨਹੀਂ ਡਾਕਟਰ, ਆਪਾਂ ਇਹਦੀ ਵੀਡੀਓ ਨਹੀਂ, ਵੀਡੀਓ ਤਾਂ ਹੋਰ ਬੱਚੀ ਦੀ ਬਣੀ, ਉਹ ਬੈਗ ਗਈ। 4 ਕਿਲੋ ਬੋਲਾ ਕੱਢਿਆ ਹੋਇਆ, ਐ ਨਹੀਂ ਗੱਲ ਵੀ ਕੱਢਣ ਹੋਊ।
ਠੀਕ ਆ ਬਾਈ।
ਠੰਡੀ ਇੰਨੀ, ਆਪਾਂ ਧਾਰਾ ਮਾਰ ਕੇ ਦਿਖਾ ਦਿੰਦੇ ਆ, ਕੋਈ ਚੱਕਰ ਹੀ ਨਹੀਂ।
ਕੋਈ ਚੱਕਰ ਹੀ ਨਹੀਂ, ਧਾਰਾ ਮਾਰ ਕੇ ਦਿਖਾ ਦਿੰਦੇ। ਚਵਾਈ ਲੈ ਪੂਰੀ ਚੰਗੀ ਆ, ਚੂਣ ਬੜਾ ਚੰਗਾ ਹਨਾ, ਮੋਟੀ ਮੋਟੀ ਧਾਰ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਖੜਕਾ ਸੁਣਦਾ ਚਵਾਈ ਦਾ।
ਚੁਆਈ ਦੇ ਇੱਕ ਨੰਬਰ ਡਾਕਟਰ ਆ
ਲੈ ਦੁੱਧ ਵੀ ਚਿੱਟਾ ਬਾਈ, ਫੈਂਟ ਵਾਲਾ ਦੁੱਧ ਆ।
ਭਾਈ, ਜਮਾ ਚਿੱਟਾ ਯਾਰ ਸਾਫ ਆ ਬੋਲੇ ਚੋਂ, ਐ ਨਹੀਂ ਵੀ ਬੱਚੇ ਦਾ ਕਰੂਗੀ।
ਹੂੰ ਹੂੰ ਲੈ ਬਾਈ, ਚਵਾਈ ਚੁਈ ਤਾਂ ਇੱਕ ਨੰਬਰ ਆ ਕਿ ਨਹੀਂ ਭਰਾ? ਮੋਟਾ ਮੋਟਾ ਚੋਣ ਲੱਗਿਆ ਕਰਮਾਂ ਨੂੰ, ਖੜੀ ਵਾਲਾ ਮੌਜ ਨਾਲ ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂਗਾ।
ਹਾਂ ਬਈ
ਬਾਕੀ ਦੁੱਧ ਚਿੱਟਾ, ਫੈਂਟ ਵਾਲਾ ਦੁੱਧ ਦਊ ਕਰਮ ਵਾਲੀ। ਤੇ ਮੁੱਲ ਵੀ ਬਾਈ ਨੇ ਦੱਸਿਆ, ਕਿੰਨਾ ਮੁੱਲ ਆ ਬਾਈ ਇਹਦਾ?
ਬਾਈ 57,000 ਰੁਪਏ ਦੀ ਦੇਵਾਂਗੇ ਬੱਚੀ, ਥਾਲੇ ਵਾਲੀ ਆ, ਠੰਡੀ ਸੀਲ ਆ, ਉਹਦੀ ਗਾਰੰਟੀ ਹੋਊਗੀ, ਜੇਰ ਜੂਰ ਦੀ ਵੀ ਐ ਨਹੀਂ ਗੱਲ ਹੋਊਗੀ।
ਸਹੀ ਗੱਲ ਆ ਬਾਈ। ਠੀਕ ਆ।
ਹਾਂ ਜਮਾ ਤਾਜੀ ਆ, ਭਲਾ ਆਈਆਂ ਸਾੜ ਸੂੜ ਨਾ ਅਗਲੇ ਮੰਨੇ ਨਾ, ਬੈਠੀ ਸੀ ਬੱਚੀ ਭਲਾ ਪਾ ਗਈ, ਉਹ ਨਹੀਂ ਗੱਲ।
57। ਸਹੀ ਗੱਲ ਆ ਬਾਈ।
ਉਹ ਠੰਡੀ ਬਹੁਤ ਆ, ਨਾਲਾ ਨੂਲਾ ਬਹੁਤ ਆ ਬੱਚੀ,
ਮੁੱਲ ਜਮਾਂ ਜਾਇਜ਼ ਆ ਬਾਈ, 57,000 ਰੁਪਇਆ ਮੁੱਲ ਆ, ਮਾਨਤਾਨ ਹੋ ਜਾਊਗਾ। ਸੂਈ ਸਵਾਈ, ਨਾੜਾਂ ਨੂੜਾਂ ਫੁੱਲ ਚੰਗੀਆਂ, ਚਵਾਈ ਓਕੇ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕੱਦ ਚੰਗਾ, ਬਰੀਡ ਚੰਗੀ ਆ।
ਵਜਨ ਵਾਲੀ ਕੱਦ ਵਾਲੀ ਵੀ ਇੱਕ ਪੱਖ ਸੂਏ ਚੋਂ।
ਅੱਗੇ 2 ਨੰਬਰ।
ਇਹ ਦੂਜਾ ਸੂਆ ਸੂ ਬਈ, 16 ਕਿਲੋ ਪਲੂਣ ਦਾ ਦੁੱਧ ਦਿੱਤਾ ਵਾ ਇਹਦਾ। ਠੰਡੀ ਸੀਲ ਬਥੇਰੀ ਆ।
ਹੂੰ।
ਲੈ ਥਣ ਲੇਵਾ ਬਹੁਤ ਚੰਗਾ ਇਹਨੂੰ ਵੀ। ਲੈ ਜਾਓ ਇੱਕ ਦੋ ਦਿਨ ਬਈ ਇਹ ਸੂਣ ਦੇ।
ਠੀਕ ਆ। ਲੇਵੇ ਦੀ ਕੁਆਲਿਟੀ ਦੇਖੋ, ਇੱਕ ਨੰਬਰ ਆ ਬਾਈ।
ਠੰਡੀ ਸੀਲ ਦਾ ਅੰਤ ਹੀ ਕੋਈ ਨਹੀਂ ਦਾ। ਲੈ ਲੇਵਾ ਲੂਵਾ ਦੇਖ ਕਿੰਨਾ ਡਾਕਟਰ ਮੂਹਰੇ ਵੀ।
ਕੱਦ ਵੀ ਚੰਗਾ ਹਨਾ?
ਕੱਦ ਵਾਲੀ ਆ ਬਈ, ਜਾਤ ਵਾਲੀ। ਬਾਕੀ ਸਾਂਭੀ ਵੀ ਥੋੜੀ ਜਿਹੀ ਘੱਟ ਆ, ਜੇ ਸਾਂਭੀ ਹੁੰਦੀ ਬਹੁਤ ਚੰਗੀ ਬੱਚੀ।
ਸਹੀ ਗੱਲ ਆ ਬਾਈ।
ਪਰ ਭਾਅ ਆਪਾਂ ਜਮੇ ਤੋਂ ਉੱਪਰ ਵਾਲਾ ਕੰਮ ਹੀ ਆ, 51,000 ਦੀ ਦੇ ਦਾਂਗੇ ਬਸ ਯਾਰ।
ਠੀਕ ਆ ਬਾਈ।
ਮੁੱਲ ਨਹੀਂ ਵੀਰੇ, ਲੈਣੇ ਹੀ ਆਪਾਂ ਜਿਹੜੇ ਰੇਟ ਆ ਨਾ, ਥੋੜਾ ਕਹਦੇ ਕਿਤੇ।
ਮੁੱਲ ਮੁੱਲ ਆ 51,000 ਦੀ ਬਾਈ ਕਹਿੰਦਾ ਵੈੜ ਆ ਜਿਹੜੀ ਦੇ ਦਿਆਂਗੇ।
ਥਣ ਥੂਣ ਇੱਕ ਨੰਬਰ ਹੋਊ, ਗਾਰੰਟੀ ਉਹਦੀ। ਭਾਰ ਦੀ ਥਣਾਂ ਦੀ ਗਾਰੰਟੀ ਵਾਲਾ ਕੰਮ ਆ ਬਈ, ਉਹ ਨਹੀਂ ਗੱਲ ਹੋਊਗੀ ਵਾਲਾ ਕਹਦੇ ਕਿਤੇ ਭਾਰ ਕੱਢਦੀ ਹੋਊ ਜਾਂ ਥਣ ਥੂਣ ਠੰਡੀ ਠੁੰਡੀ ਦਾ ਅੰਤ ਕੋਈ ਨਹੀਂ।
ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ।
ਲੈ
ਲੇਵਾ ਬਹੁਤ ਚੰਗਾ ਤੇ ਚਵਾਈ ਚੁਵਾਈ ਬਹੁਤ ਚੰਗੀ ਨਿਕਲੂ ਜਿਹੜੇ।
ਹਾਂ ਬਈ, ਲੇਵਾ ਲਾਉਣਾ ਬੱਚੀ ਨੇ ਬਹੁਤ ਆ, ਐ ਨਹੀਂ ਗੱਲ ਚ ਕੋਈ ਚੱਕਰ।
ਸਹੀ ਗੱਲ ਆ।
16 ਕਿਲੋ ਦੁੱਧ ਦੇ ਦੂ ਠੰਡਾ ਡਾਕਟਰ ਜਮਾ। ਐ ਨਹੀਂ ਗੱਲ ਵੀ 18 19 ਕਹੀ ਅੱਗੇ ਆਪਾਂ, ਕੀ ਫਾਇਦਾ। 16 ਕਿਲੋ ਠੰਡਾ ਦੁੱਧ ਦੇ ਦੂ।
ਬਰੀਡ ਚੰਗੀ ਆ, ਖੈਰ ਬਰੀਕੀ ਜਾਣਾ ਉਹ।
ਹਾਂ ਬਈ, ਤੋਕੜ ਦੇ ਇੰਨੇ ਦੀ ਤਾਂ ਹੁਣ ਤਾਜੀ ਆ ਭਾਵੇਂ। ਬਾਕੀ ਜਿਹੜੇ ਗਾਂਹ ਨੂੰ ਵਧਣ ਵਾਲੀ, ਜਿਹੜਾ ਘਟਣ ਵਾਲੀ ਤਾਂ ਹੈ ਹੀ ਨਹੀਂ ਬਈ।
ਵੱਡੀ ਗੱਲ।
ਜਿੱਦੇ ਸੂਪੀ 60,000 ਦੀ ਹੈ ਬਾਈ, ਜਦੋਂ ਮਗਰ ਬੱਚਾ ਹੋਇਆ ਇਹਦੇ।
ਸਹੀ।
ਇਹ ਵੀ ਕੱਚੀ ਕੱਚੀ ਦਾ ਭਾਅ ਗੱਬਣ ਦਾ, ਲੈ ਫਾੜੀ ਆ ਲਈ ਵਾ, ਉਹ ਨਹੀਂ ਗੱਲ।
ਲੇਵਾ ਦੇਖ, ਲੇਵਾ ਕਮਾਲ ਦਾ, ਢਿੱਲ ਦੇਖ, ਢਿੱਲ ਬਹੁਤ ਪਈ ਆ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ। ਫੇਸ ਬੜਾ ਚੰਗਾ, ਬਰੀਕੀ ਚ ਫੁੱਲ ਆ, ਬਿਊਟੀ ਬਹੁਤ ਆ, ਬੋਦੀ ਬਾਦੀ ਚੈੱਕ ਕਰੋ, ਫੇਸ ਬੜਾ ਪਿਆਰਾ ਵਾ। ਅੱਗੇ ਵੀਰੇ 3 ਨੰਬਰ, ਕਿਹੜਾ ਸੂਆ ਜੀ?
ਇਹ ਬਈ ਪਲੂਣੀ ਹੈ ਬੱਚੀ।
ਠੀਕ ਆ।
ਦੂਜਾ ਸੂਆ ਵੀ ਹੋ ਸਕਦਾ ਆਪਣੇ ਘਰ ਜੰਮਣੀ ਬਈ ਯਾਰ, ਮਾਲਕਾਂ ਦੇ ਦੱਸਣ ਮੁਤਾਬਕ ਆ, ਦੂਜਾ ਮੰਨ ਕੇ ਲੈ ਲੈ ਜਿਹੜਾ ਮਰਜੀ।
ਠੀਕ ਆ।
ਦੁੱਧ 18 ਕਿਲੋ ਦੁੱਧ, ਵਜਨ ਵਾਲੀ ਆ, ਠੰਡੀ ਸੀਲ ਆ, ਥਣ ਮੋਟਾ ਮੋਟਾ, ਨਾੜਾਂ ਵਾਲੀ ਆ। ਲੇਵੇ ਦੇ ਨਾੜਾਂ ਨੂੜਾਂ ਦੇਖ ਡਾਕਟਰ ਕਿੰਨਾ, ਹਫਤਾ ਲੈ ਜੂ ਬੱਚੀ ਜੀ।
ਕੱਲੀ ਕੱਲੀ ਨਾੜ ਨਾ ਐ ਖੜੀ ਆ, ਚਾਰੇ ਥਣ ਨਿਕੜਵੇਂ ਪੂਰੇ ਗਏ।
ਚੀਪਾ ਚੂਪਾ ਬਹੁਤ ਸੋਹਣਾ ਆਉਂਦਾ ਬੱਚੀ ਦੇ, ਖਿੱਚਣ ਖੁੱਚਣ ਦੀ ਬਹੁਤ ਚੰਗੀ, ਠੰਡੀ ਆ ਇਹ, ਕੈਮਰੇ ਤੋਂ ਭਾਵੇਂ ਜਾਗ ਜੇ। ਕਹਿੰਦੀ ਕੁੰਦੀ ਨਹੀਂ ਕੁਛ ਬਈ, ਐਂ ਲੈ।
ਲੇਵਾ ਬਹੁਤ ਸੋਹਣਾ।
ਬਾਹਲਾ ਸੋਹਣਾ ਲੇਵਾ ਬਈ।
ਲੇਵੇ ਦੀ ਫਿਟਿੰਗ ਚੈੱਕ ਕਰੋ ਬਈ, ਲੇਵਾ।
ਦੁੰਨੀ ਸਾਈਡ ਹੀ ਉਹੀ ਜਿਹਾ ਨਾੜਾ ਡਾਕਟਰ ਲੈ, ਐ ਨਹੀਂ ਗੱਲ ਵੀ ਇੱਕ ਸਾਈਡ ਹੋਊ।
ਸਹੀ ਗੱਲ ਆ।
ਮੋਟਾ ਮੋਟਾ ਦੁੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ ਬੱਚੀ 'ਚ। ਵਜਨ ਵੁਜਨ ਕੱਦ ਕੁੱਦ ਫੁੱਲ ਹੀ ਆ।
ਸਹੀ ਗੱਲ ਆ।
ਠੰਡੀ ਠੁੰਡੀ ਤਾਂ ਇੰਨੀ ਆਈ ਬਹਿ ਜਾ ਲੈ, ਕੋਈ ਚੱਕਰ ਹੀ ਡਾਕਟਰ।
ਕਹਿਣਾ ਕੁਛ ਨਹੀਂ ਹਨਾ।
ਨਾ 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 ਨਾ।
ਆਰਡਰ ਬੜਾ
ਇਹਦਾ ਤੇਰੇ ਕੈਮਰੇ ਲੈ, ਥਣ ਥੂਣ ਦੇਖੀ ਮੁੱਠੀ ਲੈ।
ਢਿੱਲ ਬਹੁਤ ਪਈ ਆ ਬਾਈ।
ਇਹਦਾ ਬਾਨਾ ਬਹੁਤ ਆ ਡਾਕਟਰ ਲੈ।
ਥਣ ਬੜਾ ਕਮਾਲ ਦਾ।
ਇਹਦਾ ਭਾਅ ਜੇ ਇਹਦਾ ਦੇ ਦਾਂਗੇ ਆਪਾਂ, ਕੋਈ ਨਹੀਂ ਦੇ ਸਕਦਾ ਬਾਈ ਅੱਜ। ਆ 51,000 ਦੀ ਦੇਣੀ ਆ।
51,000 ਦੀ ਬਾਈ ਕਹਿੰਦਾ ਬੈਠ ਦੇ ਦਾਂਗੇ।
17 18 ਕਿਲੋ ਠੰਡਾ ਦੁੱਧ ਦੇ ਦੂ ਬੱਚੀ ਲੈ, ਮੂੰਹ ਮਾ ਦੇ ਡਾਕਟਰ।
ਫੇਸ ਬੜਾ ਪਿਆਰਾ।
ਕੱਦ ਤੇ ਵਜਨ ਫੁੱਲ ਆ। ਛੋਟੀ ਨਹੀਂ ਕਿਸੇ ਪਾਸੋਂ।
ਵੱਡੀ ਗੱਲ ਮੁੱਲ ਦੀ ਆ, ਮੁੱਲ ਜਮਾ
ਮੁੱਲ ਤਾਂ ਕੋਈ ਨਹੀਂ ਦੇ ਸਕਦਾ ਬਾਈ, ਚੈਲੰਜ ਵਾਲਾ ਕੰਮ ਹੀ ਉਹਦੀ ਹੁਣ ਤਾਂ।
ਸਹੀ ਗੱਲ ਆ ਬਾਈ, ਮੁੱਲ ਜਮਾ ਜਾਇਜ਼ ਆ, ਕੱਦ
ਥਣ ਮੁੱਠੀ ਵਾਲਾ, ਉਹ ਥਣ ਨਹੀਂ ਛੋਟਾ ਹੋਊ ਕੋਈ ਬਾਈ।
ਬਾਕੀ ਬਾਈ ਫੈਟ ਫੁੱਲ ਹੋਊ, ਗਰਮੀ ਨਹੀਂ ਮੰਨਦੀ, ਦੁੱਧ ਵੀ ਵਧੀਆ ਦੇਊ।
ਰੰਗ ਰੁੰਗ ਦੇਖ ਕਿੰਨਾ ਚੌਂਕ, ਵਜਨ ਵੁਜਨ ਡਾਕਟਰ।
ਸਹੀ ਗੱਲ ਆ ਬਾਈ।
ਥਣ ਤਾਂ ਆਪਾਂ ਸਮਾ ਕੇ ਮੁੱਠੀ ਮੁੱਠੀ ਦਾ ਥਣ ਆ, ਐ ਨਹੀਂ ਗੱਲ ਛੋਟਾ ਨਾ ਮੰਨ ਲੈ ਕੋਈ, ਲੇਵਾ ਬਹੁਤ ਆ ਬੱਚੀ ਨੂੰ।
ਸਹੀ ਗੱਲ ਆ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਬਣੂ ਬਹੁਤ ਬਾਈ, ਜਿਹੜੇ ਹਿਸਾਬ ਨਾਲ ਬੈੜ ਦੀ ਤਿਆਰੀ ਹੈ ਨਾ, ਉਸ ਨਾਲ ਕੁਛ ਬਣ ਕੇ ਫੇਰ ਸੂਣਾ।
ਹਾਂ ਹਾਂ ਬਾਈ, ਬਣੂ ਬਹੁਤ ਬੱਚੀ।
ਬਾਕੀ ਠੰਡੀ ਸੀਲ ਆ ਬਾਈ, ਕੱਦ ਮੁੱਲ ਜਮਾ ਜਾਇਜ਼ 51,000 ਰੁਪਿਆ ਮਾਂ।
ਠੰਡੀ ਸੀਲ ਦਾ ਤਾਂ ਕੋਈ ਅੰਤ ਹੀ ਨਹੀਂ ਡਾਕਟਰ। ਐਂ ਤਾਂ ਥੱਲੇ ਬਹਿ ਜਾ, ਕੁਛ ਨਹੀਂ ਕਹਿੰਦੀ ਬੱਚੀ।
ਜਮਾ ਖਿੱਚ ਕੇ ਮੁੱਲ ਰੱਖਿਆ ਬਾਈ ਨੇ।
ਬਾ ਆਪਣੇ ਲੈਣ ਵਾਲੇ ਹੀ ਹੁੰਦੇ ਆ ਬਾਈ, ਇਹਦੇ ਚ ਘਾਟੇ ਵਾਧੇ ਵਾਲਾ ਕੰਮ ਨਹੀਂ, ਸੂਟ ਸੱਪੇ ਵਾਲਾ ਹੀ ਆ।
ਠੀਕ ਆ ਬਾਈ, ਤੇ ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।